ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ, ਟਰੈਂਡੀ ਸੂਟ ਲੈ ਕੇ ਆਈ ਹਾਂ, ਐਕਸਕਲੂਸਿਵ, ਜਿਹੜੇ ਸਭ ਨੂੰ ਪਸੰਦ ਆਉਂਦੇ ਨੇ। ਬੜੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ ਨੇ ਤੇ ਕਲਰ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਫਰਸਟ ਕਲੈਕਸ਼ਨ ਹੈ, ਕਾਟਨ ਦੀਆਂ ਕਲੈਕਸ਼ਨਾਂ ਨੇ ਫਸਟ ਵਾਲੀਆਂ। ਤੁਹਾਨੂੰ ਇਹ ਸੱਤ ਸੌ ਅੱਸੀ ਦੇ ਵਿੱਚ ਸੂਟ ਮਿਲ ਜੇਗਾ। ਪਿਓਰ ਕਾਟਨ ਦਾ ਕਲੈਕਸ਼ਨ ਹੈ, ਦੁਪੱਟਾ ਬਹੁਤ ਸੋਹਣਾ ਹੈ ਨਾਲ ਇਹਦੇ। ਇਹ ਜੋ ਸੈਕਿੰਡ ਕਲੈਕਸ਼ਨਾਂ ਚੱਲ ਰਹੀਆਂ ਨੇ, ਤੁਹਾਨੂੰ ਛੇ ਸੌ ਚਾਲੀ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਬਹੁਤ ਸੋਹਣਾ ਸੂਟ ਹੈ, ਸ਼ਰਟ ਦੇ ਉੱਪਰ ਵਾਈਟ ਕਲਰ ਦੀ ਲੈਸ ਵਾਲਾ ਵਰਕ ਹੋਇਆ, ਨੀਚੇ ਘੇਰੇ ਤੇ ਵੀ ਵਰਕ ਹੈ, ਪਾਕਿਸਤਾਨੀ ਸਟਾਈਲ ਦਾ ਵਰਕ ਹੈ ਸ਼ਰਟ ਦੇ ਬਾਟਮ ਤੇ, ਤੇ ਬਾਟਮ ਪਲੇਨ ਆਏਗੀ। ਦੁਪੱਟਾ ਜਾਰਜਟ ਦਾ ਢਾਈ ਮੀਟਰ ਦਾ ਪਲੇਨ ਤੇ ਸਾਈਡ ਤੇ ਲੈਸ ਲੱਗੀ ਵਾਈਟ। ਇਹ ਵਾਲੀਆਂ ਲੈਸਾਂ ਹੀ ਮੋਸਟਲੀ ਜਾਰਜਟ ਦੇ ਸੂਟਾਂ ਨਾਲ ਆ ਰਹੀਆਂ ਨੇ। ਇਹਦਾ ਪ੍ਰਾਈਸ ਛੇ ਸੌ ਚਾਲੀ ਰੁਪਏ ਆ। ਛੇ ਸੌ ਚਾਲੀ ਵਿੱਚ ਤੁਸੀਂ ਇਹ ਸੂਟ ਆਪਣੇ ਘਰ ਮੰਗਵਾ ਸਕਦੇ ਹੋ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ, ਹਿਡਨ ਚਾਰਜਸ ਕੋਈ ਨਹੀਂ ਹੈ। ਇੰਨੇ ਦੇ ਵਿੱਚ ਹੀ ਸੂਟ ਮਿਲੇਗਾ ਤੁਹਾਨੂੰ। ਆਲ ਓਵਰ ਇੰਡੀਆ ਇਹ ਵਾਲੇ ਜਿਹੜੇ ਸੂਟ ਨੇ ਇੰਨੇ ਦਾ ਹੀ ਮਿਲੇਗਾ ਤੁਹਾਨੂੰ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਮੈਂ ਟਰਾਈ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਮਿਲ ਜੇ। ਇਹ ਅੱਜ ਦੀਆਂ ਥਰਡ ਕਲੈਕਸ਼ਨ ਨੇ, ਕਾਟਨ ਦੀ ਸ਼ਰਟ ਹੈ ਪ੍ਰਿੰਟਡ, ਪਿਓਰ ਕਾਟਨ ਦਾ ਫੈਬਰਿਕ ਹੈ। ਪਿਓਰ ਕਾਟਨ ਦੇ ਨਾਲ ਤੁਹਾਨੂੰ ਬਾਟਮ ਮਿਲੇਗਾ ਪਲੇਨ ਢਾਈ ਮੀਟਰ ਦਾ ਤੇ ਸ਼ਰਟ ਵੀ ਵੱਡੇ ਬਰ ਦੀ ਹੈ। ਤੇ ਇਹਦਾ ਜਿਹੜਾ ਦੁਪੱਟਾ ਆਏਗਾ ਉਹ ਪਿਓਰ ਸ਼ਿਫੋਨ ਦਾ ਆਏਗਾ, ਪਾਕਿਸਤਾਨੀ ਐਮਬ੍ਰੋਇਡਰੀ ਹੈ ਨਾਲ ਸਾਈਡਾਂ ਤੇ ਤੇ ਵਿੱਚ ਵੀ ਹੈ। ਪਾਕਿਸਤਾਨੀ ਐਮਬ੍ਰੋਇਡਰੀ ਵਾਲਾ ਦੁਪੱਟਾ ਹੈ, ਸ਼ਿਫੋਨ ਦਾ ਦੁਪੱਟਾ। ਪ੍ਰਾਈਸ ਇਹਦਾ ਸੱਤ ਸੌ ਸੱਤਰ ਰੁਪਏ ਹੈ ਤੇ ਫ੍ਰੀ ਸ਼ਿਪਿੰਗ ਚਾਰਜਸ ਹੈ। ਅੱਜ ਦੀਆਂ ਕਲੈਕਸ਼ਨਾਂ ਵੀ ਸਾਰੀਆਂ ਫ੍ਰੀ ਸ਼ਿਪਿੰਗ ਚਾਰਜਸ ਵਾਲੀਆਂ ਨੇ। ਬਾਕੀ ਕੋਈ ਕੁਐਰੀ ਹੈ ਜਾਂ ਸੂਟ ਬਾਏ ਕਰਨਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਜਾ ਕੇ ਮੈਸੇਜ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਵੀਡੀਓ ਅੱਜ ਦੀ ਵੀ ਮੈਂ ਛੋਟੀ ਜਿਹੀ ਬਣਾਈ ਆ, ਤਿੰਨ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਸੂਟ ਨੇ, ਸਾਰੀਆਂ ਕਲੈਕਸ਼ਨਾਂ ਦੁਪੱਟਿਆਂ ਵਾਲੀਆਂ ਨੇ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵਿਆਂ ਤੇ ਐਕਸਕਲੂਸਿਵ ਟ੍ਰੈਂਡੀ ਕਲੈਕਸ਼ਨਾਂ ਦੇ ਨਾਲ। Thank you for watching my video.